Shri Guru Ravidas Maharaj ji ਦੇ ਇਤਿਹਾਸਿਕ ਅਸਥਾਨ ਤੁਗਲਕਾਬਾਦ ਦਿੱਲੀ ਦੇ ਗੁਰੂ ਘਰ ਦੀ ਪੂਰੀ ਜ਼ਮੀਨ ਲੈਣ ਦੇ ਲਈ Guru Ravidass Tiger force ਦੇ ਪ੍ਰਧਾਨ ਜੱਸੀ ਤੱਲਣ ਨੇ ਕਰ ਦਿੱਤਾ ਵੱਡਾ ਐਲਾਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਹਾਕਮਾਂ ਦੇ ਵੱਲੋਂ Guru Ravidas Maharaj ji ਦੇ ਨਾਮ ਤੇ ਬਣੇ ਹੋਏ ਉਸ ਮੰਦਿਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਜਦੋਂ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਹੋਈ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੇ ਦੇਸਾਂ ਪ੍ਰਦੇਸਾਂ ਤੋਂ ਵੱਡੀ ਗਿਣਤੀ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ, ਤੁਗਲਕਾਬਾਦ ਵਾਲੇ ਗੁਰੂ ਘਰ ਨੂੰ ਕਿਉਂ ਉਸ ਸਮੇਂ ਦੀਆਂ ਸਰਕਾਰਾਂ ਨੇ ਤੋੜਿਆ। ਬਹੁਤ ਵੱਡਾ ਸੰਘਰਸ਼ ਹੋਇਆ, ਸੰਤ ਸਮਾਜ ਸੜਕਾਂ ਤੇ ਉਤਰਿਆ, ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਿੱਲੀ ਪਹੁੰਚੀਆਂ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਉਸ ਸਮੇਂ ਸਰਕਾਰਾਂ ਨੇ ਵਾਅਦੇ ਕੀਤੇ ਕਿ ਪੂਰੀ ਜ਼ਮੀਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੀ ਦਿੱਤੀ ਜਾਵੇਗੀ, ਪਰ ਕਾਫੀ ਸਾਲ ਬੀਤ ਜਾਣ ਦੇ ਬਾਅਦ ਹੱਲੇ ਤੱਕ ਉੱਥੇ ਗੁਰੂ ਸਾਹਿਬ ਦੇ ਨਾਂ ਤੇ ਮੰਦਿਰ ਨਹੀਂ ਬਣਿਆ, ਨਾ ਜ਼ਮੀਨ ਮਿਲੀ।
ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੋ ਇਤਿਹਾਸਕ ਜਗ੍ਹਾ, ਜੋ ਸਿਕੰਦਰ ਲੋਧੀ ਨੇ ਦਿੱਲੀ ਦੇ ਵਿੱਚ ਜਗਤ ਗੁਰੂ ਰਵਿਦਾਸ ਮਹਾਰਾਜ ਨੂੰ ਸਮਰਪਿਤ ਜਿਹੜੀ ਜਗ੍ਹਾ ਆ, ਜਵਾਹਰਵਾੜਾ ਤੁਗਲਕਾਬਾਦ ਮੰਦਿਰ ਜਿਹੜਾ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਜ਼ਮੀਨ ਉਹ ਦਿੱਤੀ ਸੀ, ਕਿਉਂਕਿ ਜਗਤ ਗੁਰੂ ਰਵਿਦਾਸ ਮਹਾਰਾਜ ਦੇ ਕੌਤਕ ਦੇਖ ਕੇ ਸਿਕੰਦਰ ਲੋਧੀ ਨੇ ਵੀ ਉਹਨਾਂ ਦੇ ਚਰਨੀ ਪਏ ਅਤੇ ਮਹਾਰਾਜ ਦੇ ਕੌਤਕਾਂ ਨੂੰ ਸਲਾਮ ਕਰਦੇ ਹੋਏ ਉਹ ਜਗ੍ਹਾ ਜਿਹੜੀ ਆ ਉਹ ਦਿੱਤੀ ਸੀ।
ਔਰ Guru Ravidass Tiger force ਦੇ ਪ੍ਰਧਾਨ ਜੱਸੀ ਤੱਲਣ ਨੇ ਇਸ ਮਾਮਲੇ ਉੱਤੇ ਸੰਤ ਸਮਾਜ ਤੇ ਸੰਗਤਾਂ ਨੂੰ ਕੀ ਅਪੀਲ ਕੀਤੀ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ। ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਦੇ ਇਤਿਹਾਸਿਕ ਅਸਥਾਨ ਦੇ ਮਾਣ ਸਨਮਾਨ ਵਿੱਚ ਆਓ ਔਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਜੀ।
ਸੋ ਇੰਨੀ 600 ਸਾਲ ਪੁਰਾਣੀ ਜਿਹੜੀ ਆ ਜਗ੍ਹਾ, ਇਤਿਹਾਸਕ ਜਗ੍ਹਾ ਜੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸੀਗੀ। ਸੋ ਉਸ ਤੋਂ ਬਾਅਦ ਜਿਹੜੀ ਮਹਾਰਾਜ ਦੀ ਮੂਰਤੀ ਆ, ਉਹ ਵੀ ਲਗਭਗ 100-150 ਸਾਲ ਪੁਰਾਣੀ ਜਿਹੜੀ ਆ ਉਸ ਮੰਦਿਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ। ਸੋ ਇੰਨੀ ਪੁਰਾਣੀ ਮੂਰਤੀ ਜਿਹੜੀ ਸਥਾਪਿਤ ਕਰਨ ਤੋਂ ਬਾਅਦ ਉਹ ਇਤਿਹਾਸਕ ਜਗ੍ਹਾ ਜਿਹੜੀ ਆ ਪੂਰੇ ਵਰਲਡ 'ਚ, ਪੂਰੇ ਪੰਜਾਬ 'ਚ ਪਤਾ ਚੱਲਿਆ। ਪਰ ਸੁਪਰੀਮ ਕੋਰਟ ਦੇ ਮਾਧਿਅਮ ਰਾਹੀਂ ਉਹ ਜਗ੍ਹਾ ਦੇ ਆਰਡਰ ਜਦੋਂ ਹੋਏ 9/9/2019 ਨੂੰ, ਜਿਹੜੇ ਉਸ ਜਗ੍ਹਾ ਨੂੰ ਢਾਹ ਢੇਰੀ ਕੀਤਾ ਗਿਆ, ਤੇ ਸੰਘਰਸ਼ ਜਿਹੜਾ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਜਿਹੜਾ ਉਹ ਕੀਤਾ ਗਿਆ ਸੀਗਾ। ਕਰਨ ਤੋਂ ਬਾਅਦ 2019 ਤੋਂ ਬਾਅਦ ਹੁਣ 2025 ਦੇ ਵਿੱਚ ਉਹ ਜਗ੍ਹਾ ਦੇ ਬਹੁਤ ਸੰਤਾਂ ਮਹਾਂਪੁਰਸ਼ਾਂ ਨੇ ਵੀ ਡੇਰਾ ਸੱਚਖੰਡ ਬੱਲਾਂ ਤੋਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ 108 ਸੰਤ ਕੁਲਵੰਤ ਰਾਮ ਜੀ, ਸੋ ਸਾਰੇ ਮਹਾਂਪੁਰਸ਼ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਡੇਰੇ ਆ, ਸਾਰੇ ਮਹਾਂਪੁਰਸ਼ਾਂ ਨੇ ਆਪਣੇ ਆਪਣੇ ਤੌਰ ਤੇ ਬਹੁਤ ਸੰਘਰਸ਼ ਕੀਤਾ, ਉੱਥੇ ਦਿੱਲੀ ਦੇ ਵਿੱਚ ਜਾ ਕੇ ਵੀ ਸੰਘਰਸ਼ ਕੀਤਾ। ਸੋ ਸਾਰਿਆਂ ਦੀ ਇਹੀ ਮੰਗ ਸੀ ਵੀ ਜਿਹੜੀ ਜਗ੍ਹਾ ਆ ਉਹ ਸਾਨੂੰ ਵਾਪਸ ਮਿਲਣੀ ਚਾਹੀਦੀ। ਸੋ ਉਹ ਜਗ੍ਹਾ ਤਾਂ ਵਾਪਸ ਦੇ ਡੀਡੀਏ ਨੇ ਵਾਪਸ ਜਿਹੜੀ ਆ ਗੁਰੂ ਘਰ ਜਿਹੜੇ ਚੇਅਰਮੈਨ ਆ, ਜਿਹੜੇ ਜਵਾਹਰਵਾੜਾ ਹੈ ਗੁਰੂ ਘਰ ਵਿਸ਼ਰਾਮ ਮੰਦਿਰ ਦੇ ਜਿਹੜੇ ਗੁਰੂ ਚੇਅਰਮੈਨ ਆ, ਉਹਨਾਂ ਨੂੰ ਜਗ੍ਹਾ ਤਾਂ ਵਾਪਸ ਦੇ ਦਿੱਤੀ। ਪਰ ਜਿਹੜੀਆਂ ਕੰਡੀਸ਼ਨਾਂ ਸਰਕਾਰ ਨੇ ਲਾਈਆਂ ਆ ਵੀ ਜਿਹੜੀ ਉਹ ਜਗ੍ਹਾ ਜਿਹੜੀ 400 ਮੀਟਰ ਤੇ ਜਿਹੜਾ ਗੁਰੂ ਘਰ ਦੀ ਜਗ੍ਹਾ ਬਣਾਈ ਜਾਊਗੀ, ਜੋ ਕੱਚੇ ਜਿਹੜੀ ਆ ਕੱਚੀ ਜਗ੍ਹਾ ਉੱਤੇ ਲੈਂਟਰ ਨਹੀਂ ਪਾਇਆ ਜਾਊਗਾ, ਹੋਰ ਕਾਫੀ ਕੰਡੀਸ਼ਨਾਂ ਸੀਗੀਆਂ। ਪਰ ਆਪਣੇ ਸਮਾਜ ਇਹੀ ਮੰਗ ਕਰਦੇ ਸੀ ਵੀ ਇਹ ਕੰਡੀਸ਼ਨਾਂ ਤੋਂ ਬਗੈਰ ਸਾਨੂੰ ਜਗ੍ਹਾ ਜਿਹੜੀ ਵਾਪਸ ਦਿੱਤੀ ਜਾਵੇ। ਸੋ ਖੁਸ਼ੀ ਦੀ ਵੀ ਲਹਿਰ ਆ ਵੀ ਜਗ੍ਹਾ ਜਿਹੜੀ ਆ ਇੰਨੇ ਸੰਘਰਸ਼ ਤੋਂ ਬਾਅਦ ਵਾਪਸ ਮਿਲੀ। ਪਰ 6 6 ਕਰੋੜ ਰੁਪਈਆ ਜਿਹੜਾ ਉਹ ਫਿਰ ਜਮ੍ਹਾਂ ਕਰਾਉਣਾ ਪਿਆ। ਉਹ ਲੈਟਰ ਦੇ ਵਿੱਚ ਲਿਖਿਆ ਵੀ 6 ਕਰੋੜ ਰੁਪਈਆ DDA ਨੂੰ ਦਿੱਤਾ ਗਿਆ, ਉਹ ਲੀਜ਼ ਤੇ ਜਗ੍ਹਾ ਜਿਹੜੀ ਆ ਉਹ ਸਾਨੂੰ ਮਿਲੀ। ਸੋ ਅਸੀਂ ਸੰਤ ਸਮਾਜ ਨੂੰ ਵੀ, ਸਮੁੱਚੇ ਸਮਾਜ ਨੂੰ ਵੀ ਅਤੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ ਵੀ ਦੁਬਾਰਾ ਇਹ ਗੱਲਾਂ ਦਾ ਵਿਚਾਰ ਵਟਾਂਦਰਾ ਕਰਕੇ ਜਿਹੜੀ ਜਗ੍ਹਾ ਆ ਉਹ ਸਾਡੇ ਸਮਾਜ ਨੂੰ ਜਿਹੜੀ ਲੀਜ਼ ਤੇ ਨਹੀਂ, ਸਾਨੂੰ ਬਿਨਾਂ ਲੀਜ਼ ਤੋਂ ਜਿੰਨੀ ਜਗ੍ਹਾ ਸਾਡੀ ਬਣਦੀ 750 ਵਿਗੇ ਤੋਂ ਉੱਪਰ ਜਿਹੜੀ ਜਗ੍ਹਾ ਬਣਦੀ ਤੇ 700 ਵਿਗੇ ਤੋਂ ਉੱਪਰ ਜਿਹੜੀ ਮੇਰੇ ਖਿਆਲ ਲਗਭਗ ਜਗ੍ਹਾ ਹੈਗੀ ਆ, ਉਹ ਸਾਡੇ ਸਮਾਜ ਨੂੰ ਵਾਪਸ ਮਿਲਣੀ ਚਾਹੀਦੀ ਹੈ, ਸਾਨੂੰ 400 ਮੀਟਰ ਨਹੀਂ। ਸੋ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਦਾ ਵੀ ਜਿਹੜੀ 600 ਕਰੋੜ ਲੈ ਕੇ ਅਸੀਂ 30 ਸਾਲ ਲਈ ਲੀਜ਼ ਤੇ ਲਿਆ, 30 ਸਾਲਾਂ ਬਾਅਦ ਫਿਰ ਦੁਬਾਰਾ ਸਾਨੂੰ ਪੈਸੇ ਜਮ੍ਹਾਂ ਕਰਾਉਣੇ ਪਏ ਸੀ। ਜੇ ਆਪਾਂ ਨਾ ਕਰਾਏ ਕਿਸੇ ਨੇ ਤੇ ਦੁਬਾਰਾ ਫਿਰ ਨਾ ਕਿਤੇ ਇਹੀ ਕੰਮ ਸਾਡੇ ਹੋਵੇ। ਤੇ ਇੱਕ ਹੋਰ ਗੱਲ ਹੈ ਵੀ ਜਿਹੜੀ ਸਾਡੀ ਇਤਿਹਾਸਕ ਮੂਰਤੀ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ, ਉਹ ਅਜੇ ਤੱਕ ਨਹੀਂ ਪਤਾ ਵੀ ਕਿੱਥੇ ਜਗ੍ਹਾ ਉਹ ਮੂਰਤੀ ਹੈਗੀ, ਉਹ ਅਜੇ ਤੱਕ ਸਾਨੂੰ ਮਿਲੀ ਨਹੀਂ। ਜਗ੍ਹਾ ਜ਼ਰੂਰ ਮਿਲੀ ਆ, ਉਸ ਮੂਰਤੀ ਨੂੰ ਵੀ ਆਪਾਂ ਉਹੀ ਮੂਰਤੀ ਸਾਨੂੰ ਜਿਹੜੀ ਸਾਡੀ ਪ੍ਰਾਚੀਨ ਮੂਰਤੀ ਆ ਮਹਾਰਾਜ ਦੀ, ਜਿਹਦੇ ਵਿੱਚ ਆਸਥਾ ਸੀ, ਲੋਕ ਜਿਹੜੇ ਆ ਨਤਮਸਤਕ ਹੁੰਦੇ ਸੀਗੇ, ਉਹ ਮੂਰਤੀ ਵੀ ਜਿਹੜੀ ਆ DDA ਕੋਲੋਂ ਸਾਨੂੰ ਵਾਪਸ ਮਿਲਣੀ ਚਾਹੀਦੀ ਆ। ਉਹਦੇ ਵਾਸਤੇ ਵੀ ਸਾਨੂੰ ਸੰਘਰਸ਼ ਕਰਨਾ ਚਾਹੀਦਾ ਅਤੇ ਖੁਸ਼ੀ ਦੇ ਨਾਲ ਨਾਲ ਆਪਣਾ ਜਿਹੜਾ ਰੋਸ ਆ ਉਹ ਵੀ ਜ਼ਾਹਿਰ ਕਰਨਾ ਚਾਹੀਦਾ ਵੀ ਜਿਹੜੀ ਜਗ੍ਹਾ ਦੇ ਵਿੱਚ ਕੰਡੀਸ਼ਨਾਂ ਲਾਈਆਂ ਉਹ ਖਤਮ ਕਰਨੀ ਚਾਹੀਦੀ। ਜਿਹੜਾ 6 ਕਰੋੜ ਰੁਪਏ ਜਮ੍ਹਾਂ ਕਰਾਇਆ ਉਹਨੂੰ ਬਿਨਾਂ ਲੀਜ਼ ਤੇ ਬਿਨਾਂ ਪੈਸਿਆਂ ਤੋਂ ਸਾਡੇ ਸਮੁੱਚੇ ਸਮਾਜ ਨੂੰ ਜਗ੍ਹਾ ਸਮਰਪਿਤ ਕਰਨੀ ਚਾਹੀਦੀ ਆ। ਸੋ ਇੰਨੀ ਬੇਨਤੀ ਕਰਦਾ ਹੋਇਆ ਸੰਤ ਸਮਾਜ ਨੂੰ ਵੀ, ਸਾਰੀ ਜਥੇਬੰਦੀਆਂ ਨੂੰ ਵੀ ਕਹਿੰਦਾ ਵੀ ਇਸ ਗੱਲ ਤੇ ਜ਼ਰੂਰ ਗੌਰ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।